ਮੇਰੇ ਪਿਆਰੇ ਬੱਚਿਓ, ਤੁਹਾਡਾ ਇੰਟੈਲੀਜੈਂਟਲੀ ਸਟੱਡੀ ਉੱਤੇ ਸਵਾਗਤ ਹੈ। ਅੱਜ ਅਸੀਂ ਕਰਾਂਗੇ ਜਮਾਤ ਤੀਸਰੀ ਦਾ ਪਾਠ ਪਹਿਲਾ, ਜਿਸ ਦਾ ਨਾਮ ਹੈ ਸਾਡਾ ਦੇਸ਼। ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਸ਼ੁਰੂ ਕਰਦੇ ਹਾਂ। ਦੇਸ਼ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਇਸ ਵਿੱਚ ਕਵੀ ਕਹਿੰਦਾ ਪਿਆ ਹੈ, ਸਾਡਾ ਜਿਹੜਾ ਦੇਸ਼ ਹੈ ਉਹਦਾ ਨਾਮ ਕੀ ਹੈ? ਹਿੰਦੁਸਤਾਨ, ਜਿਹੜਾ ਕੀ ਹੈ ਕੁੱਲ ਦੁਨੀਆ ਦੀ ਸ਼ਾਨ ਹੈ। ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਇਸ ਵਿੱਚ ਕਵੀ ਨੇ ਕਿਹਾ ਹੈ, ਜਿਹੜਾ ਸਾਡਾ ਦੇਸ਼ ਹੈ ਉਹ ਜੱਗ ਤੋਂ ਨਿਆਰਾ ਏ, ਇਹਦਾ ਸਾਰਾ ਕੁਝ ਸਾਨੂੰ ਬਹੁਤ ਪਿਆਰਾ ਲੱਗਦਾ ਹੈ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਸ ਦੀ ਰੇਤ। ਇਹਦੇ ਕੀ ਨੇ? ਹਰੇ ਭਰੇ ਖੇਤ ਨੇ ਅਤੇ ਜਿਹੜੀ ਇਸ ਦੀ ਰੇਤ ਹੈ ਉਹ ਕੀ ਕਰਦੀ ਹੈ? ਸੋਨਾ ਉਗਲਦੀ ਹੈ। ਗੰਗਾ ਜਮਨਾ ਸਤਲੁਜ ਪਿਆਰਾ, ਵਗਦੀ ਨਿਰਮਲ ਜਲ ਦੀ ਧਾਰਾ। ਇਸ ਵਿੱਚ ਨਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ, ਇਸ ਵਿੱਚ ਨਦੀਆਂ ਦਾ ਜ਼ਿਕਰ ਕਰਦਿਆਂ ਹੋਇਆਂ ਕਵੀ ਬੋਲਦਾ ਏ ਕਿ ਜਿਹੜੀ ਇਸ ਦੀ ਗੰਗਾ ਨਦੀ ਹੈ, ਜਮਨਾ ਨਦੀ ਹੈ, ਸਤਲੁਜ ਪਿਆਰਾ, ਜਿਹੜਾ ਸਤਲੁਜ ਦਰਿਆ ਏ, ਉਹਦੀ ਜਿਹੜੀ ਵਗਦੀ ਨਿਰਮਲ ਜਲ ਦੀ ਧਾਰਾ ਹੈ ਨਾ, ਉਹ ਸਾਨੂੰ ਬਹੁਤ ਵਧੀਆ ਲੱਗਦੀ ਹੈ। ਉੱਤਰ ਬੰਨੇ ਖੜ੍ਹਾ ਹਿਮਾਲਾ, ਜਿਹੜਾ ਉੱਤਰ ਦੇ ਪਾਸੇ ਜਿਹੜਾ ਹਿਮਾਲਿਆ ਪਰਬਤ ਏ, ਉਹ ਖੜ੍ਹਾ ਉੱਥੇ ਅਸਮਾਨਾਂ ਨੂੰ ਛੂਹਣ ਵਾਲਾ। ਉਹ ਕਿਹਨੂੰ ਛੂੰਹਦਾ ਪਿਆ ਹੈ? ਆਸਮਾਨਾਂ ਨੂੰ, ਕਿਉਂਕਿ ਉਹ ਬਹੁਤ ਵੱਡਾ ਹੁੰਦਾ ਹੈ। ਗੋਦੀ ਇਹਦੀ ਮਿੱਠੇ ਮੇਵੇ, ਜਿਹੜਾ ਸਾਡਾ ਹਿੰਦੁਸਤਾਨ ਹੈ ਉਹਦੀ ਕੀ ਹੈ? ਗੋਦੀ ਦੇ ਵਿੱਚ ਕੀ ਨੇ? ਮਿੱਠੇ ਮੇਵੇ, ਭਾਵ ਮਿੱਠੇ ਫਲ ਨੇ। ਮਿੱਠੇ ਮੇਵੇ ਸਭ ਨੂੰ ਦੇਵੇ, ਇਹ ਜਿਹੜੇ ਮਿੱਠੇ ਫਲ ਨੇ ਇਹ ਕਿਹਨੂੰ ਦਿੰਦੀ ਹੈ? ਸਾਰਿਆਂ ਨੂੰ ਦਿੰਦੀ ਹੈ। ਸਿਖਰ ਇਸ 'ਤੇ ਬਰਫਾਂ ਕੱਜੇ, ਜਿਹੜਾ ਹਿਮਾਲਾ ਪਰਬਤ ਹੈ ਉਹ ਹਮੇਸ਼ਾ ਕਿੰਨਾ ਢੱਕਿਆ ਰਹਿੰਦਾ ਹੈ? ਬਰਫਾਂ ਦੇ ਨਾਲ। ਦਾਤਾ ਦਿੰਦਾ ਕਦੇ ਨਾ ਰੱਜੇ, ਅਤੇ ਜਿਹੜਾ ਦਾਤਾ ਹੈ, ਪਰਮਾਤਮਾ ਹੈ, ਇਹ ਕੀ ਹੈ? ਦਿੰਦਾ ਕਦੇ ਵੀ ਨਹੀਂ ਝਿਜਕਾਉਂਦਾ, ਕਦੇ ਵੀ ਨਹੀਂ ਰੱਜ, ਕਦੇ ਨਾ ਰੱਜੇ। ਲੋੜ ਪਵੇ ਤਾਂ ਜਾਨ ਕਮਾਈਏ, ਜੇ ਲੋੜ ਪਈ ਤਾਂ ਭਗਤ ਸਿੰਘ ਹੁਣਾਂ ਵਰਗਿਆਂ ਵਾਂਗੂ ਅਸੀਂ ਵੀ ਕੀ ਕਰੀਏ? ਲੋੜ ਪਏ ਤਾਂ ਜਾਨ ਕਮਾਈਏ, ਆਪਣੀ ਜਾਨ ਵਾਰੀਏ ਦੇਸ਼ ਤੋਂ, ਹਿੰਦੁਸਤਾਨ ਤੋਂ। ਭਾਰਤ ਮਾਂ ਤੋਂ ਸਦਕੇ ਜਾਈਏ, ਜਿਹੜਾ ਸਾਡੀ ਭਾਰਤ ਮਾਂ ਹੈ ਉਹ ਤੋਂ ਅਸੀਂ ਕੀ ਜਾਈਏ? ਬਲਿਹਾਰੇ ਜਾਈਏ, ਸਦਕੇ ਜਾਈਏ। ਇਸ ਦਾ ਪਾਠ ਅਭਿਆਸ ਇਹ ਹੈ ਕਿ ਪਾਠ ਸ਼ਬਦ ਅਰਥ ਹਿੰਦੁਸਤਾਨ, ਜਿਹਦਾ ਦੂਸਰਾ ਨਾਮ ਹੈ ਭਾਰਤ। ਉਗਲੇ ਪੈਦਾ ਕਰੇ, ਦਾਤਾ ਸੁਗਾਤਾ, ਮੇਵੇ ਸੁੱਕੇ ਫਲ, ਜਾਨ ਕਮਾਈਏ ਜਾਨ ਵਾਰੀਏ, ਨਿਆਰਾ ਵੱਖਰਾ, ਸਿਖਰ ਟੀਸੀ ਜਾਂ ਸਭ ਤੋਂ ਉੱਪਰ, ਨਿਰਮਲ ਸ਼ੁੱਧ ਜਾਂ ਮੈਲ ਰਹਿਤ, ਧਾਰਾ ਵਹਿਣਾ। ਭਾਗ ਦੂਸਰੇ ਦੇ ਵਿੱਚ ਕੀ ਨੇ? ਮੌਖਿਕ ਪ੍ਰਸ਼ਨ, ਜਿਹੜੇ ਕਿ ਅਸੀਂ ਬੋਲ ਕੇ, ਮਤਲਬ ਕਿਸੇ ਕੋਲ ਸੁਣ ਕੇ, ਕਿਸੇ ਨੇ ਸਾਡੇ ਕੋਲੋਂ ਸੁਣੇ ਨੇ। ਜਿਵੇਂ ਕਿ ਸਾਡਾ ਦੇਸ਼ ਦੁਨੀਆ ਭਰ ਵਿੱਚ ਕਿਹੋ ਜਿਹਾ ਹੈ? ਸਾਡਾ ਦੇਸ਼ ਦੁਨੀਆ ਭਰ ਵਿੱਚ ਕਿਹੋ ਜਿਹਾ ਹੈ?
ਸਾਡਾ ਦੇਸ਼ ਕਿਹੋ ਜਿਹਾ ਹੈ? ਜੱਗ ਤੋਂ ਨਿਆਰਾ। ਸਾਡਾ ਦੇਸ਼ ਇਹਦਾ ਉੱਤਰ ਕੀ ਬਣਦਾ ਹੈ? ਸਾਡਾ ਦੇਸ਼ ਦੁਨੀਆ ਭਰ ਵਿੱਚ ਜੱਗ ਤੋਂ ਨਿਆਰਾ ਹੈ। ਸਾਡੇ ਦੇਸ਼ ਵਿੱਚ ਵਗਦੀ ਕਿਸੇ ਇੱਕ ਨਦੀ ਦਾ ਨਾਂ ਦੱਸੋ। ਅਸੀਂ ਬੋਲਦੇ ਹਾਂ ਗੰਗਾ। ਸਾਡੇ ਦੇਸ਼ ਵਿੱਚ ਪਹਾੜ ਕਿਸ ਚੀਜ਼ ਨਾਲ ਢੱਕੇ ਹੋਏ? ਕਿਸ ਚੀਜ਼ ਨਾਲ ਢੱਕੇ ਹੋਏ ਨੇ? ਬਰਫ਼ਾਂ ਦੇ ਨਾਲ। ਹੁਣ ਭਾਗ ਤੀਸਰੇ ਦੇ ਵਿੱਚ ਉਹਨਾਂ ਨੇ ਕਿਹਾ, ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਗਾਓ। ਸਾਡੇ ਦੇਸ਼ ਦੇ ਖੇਤ ਕਿਹੋ ਜਿਹੇ ਹਨ? ਅੱਗੇ ਆਪਾਂ ਸਤਰਾਂ ਵਿੱਚ ਪੜ੍ਹਿਆ ਹੋਇਆ ਕਿਹੋ ਜਿਹੇ ਨੇ? ਹਰੇ ਭਰੇ। ਹਿਮਾਲਿਆ ਦੇ ਸਿਖਰ ਕਿਸ ਚੀਜ਼ ਨਾਲ ਲੱਦੇ ਹੋਏ ਹਨ? ਇੱਥੇ ਆਪਾਂ ਕੁਐਸਚਨ ਵੀ ਪੜ੍ਹਿਆ ਵਾ ਕਿ ਜਿਹੜੇ ਪਹਾੜ ਉਹ ਕਿਸ ਚੀਜ਼ ਨਾਲ ਢੱਕੇ ਹੋਏ ਨੇ? ਬਰਫ਼ਾਂ ਦੇ ਵਿੱਚ। ਹੁਣ ਪ੍ਰਸ਼ਨ ਤੀਜੇ ਦੇ ਵਿੱਚ ਮੇਵੇ ਸ਼ਬਦ ਤੋਂ ਕੀ ਭਾਵ ਹੈ? ਮੇਵੇ ਤੋਂ ਭਾਵ ਕੀ ਹੈ? ਸੁੱਕੇ ਫਲ, ਫਲ, ਮਠਿਆਈਆਂ ਜਾਂ ਸੁੱਕੇ ਫਲ। ਇਸ ਦਾ ਉੱਤਰ ਕੀ ਹੈ? ਸੁੱਕੇ ਫਲ। ਹੁਣ ਚੌਥੇ ਦੇ ਵਿੱਚ ਕੱਜੇ ਸ਼ਬਦ ਤੋਂ ਕੀ ਭਾਵ ਹੈ? ਕੱਜੇ, ਖੁੱਲ੍ਹੇ, ਢੱਕੇ ਜਾਂ ਭੀੜੇ। ਇਸ ਦਾ ਉੱਤਰ ਕੀ ਹੈ? ਢੱਕੇ। ਹੁਣ ਭਾਗ ਚੌਥੇ ਦੇ ਵਿੱਚ ਉਹਨਾਂ ਨੇ ਕਿਹਾ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਦੇਸ਼ ਹੈ ਸਾਡਾ, ਸਾਡਾ ਦੇਸ਼ ਕਿਹੜਾ ਹੈ? ਹਿੰਦੁਸਤਾਨ। ਐੜਾ, ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ। ਈੜੀ, ਇਹਦੇ ਹਰੇ ਭਰੇ ਨੇ ਖੇਤ। ਸੱਸਾ, ਲੋੜ ਪਵੇ ਤਾਂ ਜਾਨ ਕਮਾਈਏ। ਥੱਲੇ ਸਾਨੂੰ ਆਪਸ਼ਨਸ ਦਿੱਤੀਆਂ ਹੋਈਆਂ ਨੇ, ਇਹਨਾਂ ਵਿੱਚੋਂ ਅਸੀਂ ਇਹਨਾਂ ਦੇ ਵਿੱਚ ਫਿਲ ਕਰਨਾ ਹੈ। ਹੁਣ ਭਾਗ ਪੰਜਵੇਂ ਦੇ ਵਿੱਚ ਸਤਰਾਂ ਪੂਰੀਆਂ ਕਰੋ। ਇਹ ਸਾਨੂੰ ਕਵਿਤਾ ਦੀਆਂ ਕੁਝ ਸਤਰਾਂ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਅਸੀਂ ਅਗਲੀਆਂ ਸਤਰਾਂ ਦੇ ਨਾਲ ਪੂਰਾ ਕਰਨਾ ਹੈ। ਦੇਸ਼ ਹੈ ਸਾਡਾ ਹਿੰਦੁਸਤਾਨ। ਇਸ ਦੀ ਅਗਲੀ ਸਤਰ ਕੀ ਹੈ? ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਹੁਣ ਐੜੇ ਪ੍ਰਸ਼ਨ ਵਿੱਚ ਕਿਹਾ ਗਿਆ ਹੈ, ਗੋਦੀ ਇਹਦੀ ਮਿੱਠੇ ਮੇਵੇ। ਇਸ ਦੀ ਗੋਦੀ ਦੇ ਵਿੱਚ ਕੀ ਨੇ? ਮਿੱਠੇ ਮੇਵੇ, ਭਾਵ ਸੁੱਕੇ ਫਲ ਨੇ। ਮਿੱਠੇ ਮੇਵੇ ਸਭ ਨੂੰ ਦੇਵੇ, ਤੇ ਇਹ ਜਿਹੜੇ ਮਿੱਠੇ ਫਲ ਨੇ ਉਹ ਸਾਰਿਆਂ ਨੂੰ ਦਿੰਦੀ ਹੈ। ਹੁਣ ਭਾਗ ਛੇਵੇਂ ਦੇ ਵਿੱਚ ਉਹਨਾਂ ਨੇ ਕਿਹਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਸਾਨੂੰ ਕੁਝ ਪ੍ਰਸ਼ਨ ਦਿੱਤੇ ਹੋਏ ਨੇ, ਉਹਨਾਂ ਦੇ ਅਸੀਂ ਕੀ ਲਿਖਣੇ ਨੇ? ਉੱਤਰ ਲਿਖਣੇ ਨੇ। ਹੁਣ ਊੜੇ ਪ੍ਰਸ਼ਨ ਵਿੱਚ ਹੈਗਾ, ਸਾਡੇ ਦੇਸ਼ ਦਾ ਕੀ ਨਾਂ ਹੈ? ਸਾਡੇ ਦੇਸ਼ ਦਾ ਕੀ ਨਾਂ ਹੈ? ਹਿੰਦੁਸਤਾਨ। ਐੜਾ, ਸੋਨਾ ਕੌਣ ਉਗਲਦੀ ਹੈ? ਸੋਨਾ ਕੌਣ ਉਗਲਦੀ ਹੈ? ਰੇਤ। ਈੜੀ, ਸਾਡੇ ਦੇਸ਼ ਦੇ ਉੱਤਰ ਵੱਲ ਕਿਹੜਾ ਪਰਬਤ ਹੈ? ਹਿਮਾਲਾ ਪਰਬਤ। ਹੁਣ ਭਾਗ ਸੱਤਵੇਂ ਦੇ ਵਿੱਚ ਉਹਨਾਂ ਨੇ ਕਿਹਾ, ਦੱਸੇ ਅਨੁਸਾਰ ਮਿਲਾਏ ਸ਼ਬਦਾਂ ਨੂੰ ਮਿਲਾਓ। ਇੱਕ ਜਿਹੜਾ ਫਸਟ ਵਾਲਾ ਉਹ ਤੇ ਉਹਨਾਂ ਨੇ ਮਿਲਾ ਕੇ ਦਿੱਤਾ ਹੋਇਆ ਹੈ, ਹੁਣ ਜਿਹੜੇ ਬਾਕੀ ਨੇ ਉਹਨਾਂ ਨੂੰ ਅਸੀਂ ਮਿਲਾਉਣਾ ਹੈ। ਹੁਣ ਸ਼ਾਨ, ਸ਼ਾਨ ਦਾ ਤਾਂ ਇੱਥੇ ਕੋਈ ਵੀ ਨਹੀਂ ਬਣਦਾ ਪਿਆ। ਹੁਣ ਕੱਜੇ ਮਤਲਬ ਢੱਕੇ ਹੋਏ, ਨਿਰਮਲ ਸ਼ੁੱਧ, ਮੇਵੇ ਸੁੱਕੇ ਫਲ, ਬੰਨੇ ਪਾਸੇ। ਹੁਣ ਇਸੇ ਹੀ ਅਗਲੇ ਭਾਗ ਵਿੱਚ ਉਹਨਾਂ ਨੇ ਕਿਹਾ ਕਿ ਰਚਨਾਤਮਕ ਕਾਰਜ। ਇੱਥੇ ਕੀ ਆਪਾਂ ਚਿੱਤਰ ਵਿੱਚ ਰੰਗ ਭਰਨੇ। ਸਾਨੂੰ ਇਹ ਦੇਸ਼ ਦਾ ਝੰਡਾ ਦਿੱਤਾ ਹੋਇਆ, ਇਸ ਵਿੱਚ ਅਸੀਂ ਕੀ ਕਰਨੇ ਨੇ? ਰੰਗ ਭਰਨੇ ਹਨ। ਇਸ ਦੇ ਨਾਲ ਹੀ ਸਾਡਾ ਇਹ ਜਿਹੜੀ ਕਵਿਤਾ ਹੈ, ਇਹਦਾ ਪਾਠ ਅਭਿਆਸ ਅਤੇ ਕਵਿਤਾ ਕੀ ਹੈ ਪੂਰੀ ਹੁੰਦੀ ਹੈ, ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਚਾਹੀਦੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।